ਪਿੰਡ ਪੰਨੀ ਵਾਲਾ ਫੱਤਾ ਚੌਕ ਵਿੱਚ ਅੱਜ ਕਿਸਾਨਾਂ ਨੇ ਬਹੁਤ ਜ਼ਬਰਦਸਤ ਧਰਨਾ ਲਾਇਆ ਅਤੇ ਚੱਕਾ ਜਾਮ ਕੀਤਾ। ਇਸ ਦੀ ਸੇਵਾ, ਚਾਹ ਪਾਣੀ ਦੀ ਸੇਵਾ ਸੇਠ ਮਦਨ ਲਾਲ ਦੇ ਦੋ ਫਰਜ਼ੰਦ ਛਿੰਦਾ ਅਤੇ ਸੀਪਾ ਇਹਨਾਂ ਨੇ ਕੀਤੀ। ਸਵੇਰ ਸੱਤ ਵਜੇ ਆ ਕੇ ਇਹਨਾਂ ਨੇ ਚਾਹ ਬਣਾਉਣੀ ਸ਼ੁਰੂ ਕੀਤੀ ਅਤੇ ਵਰਤਾਉਣੀ ਸ਼ੁਰੂ ਕੀਤੀ। ਹਰੇਕ ਵਾਰ ਜਦੋਂ ਵੀ ਕੋਈ ਪ੍ਰੋਗਰਾਮ ਇਸ ਚੌਕ ਵਿੱਚ ਹੁੰਦਾ ਹੈ, ਜਦੋਂ ਵੀ ਕੋਈ ਧਰਨਾ ਵਗੈਰਾ ਲੱਗਦਾ ਹੈ, ਤਾਂ ਇਹ ਦੋਵੇਂ ਮੁੰਡੇ ਆ ਕੇ ਬੜੇ ਚਾਅ ਦੇ ਨਾਲ ਲੋਕਾਂ ਨੂੰ, ਕਿਸਾਨਾਂ ਨੂੰ ਚਾਹ ਪਾਣੀ ਠੰਡੇ ਦਾ ਲੰਗਰ ਛਕਾਉਂਦੇ ਹਨ। ਇਸ ਵਾਰ ਵੀ ਇਹਨਾਂ ਨੇ ਸੇਵਾ ਕੀਤੀ ਅਤੇ ਮਾਣ ਪ੍ਰਾਪਤ ਕੀਤਾ। ਸਾਰੇ ਲੋਕਾਂ ਨੇ ਇਹਨਾਂ ਦੋਵਾਂ ਭਰਾਵਾਂ ਦਾ ਬਹੁਤ ਧੰਨਵਾਦ ਕੀਤਾ, ਕਿਉਂਕਿ ਹਰੇਕ ਵਾਰੀ ਇਹ ਦੋਵੇਂ ਭਰਾ ਬੜੀ ਖੁਸ਼ੀ-ਖੁਸ਼ੀ ਨਾਲ ਚਾਹ ਪਾਣੀ ਠੰਡਾ ਦੀ ਸੇਵਾ ਕਰਦੇ ਹਨ।